ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਵੀਰੋ। ਜਿਵੇਂ ਤੁਹਾਨੂੰ ਪਤਾ ਆ, ਕਿਸਾਨ ਅੰਦੋਲਨ ਦੇ ਵਿੱਚ ਇਹ ਜਿਹੜਾ ਅੰਦੋਲਨ ਆ, ਜਨ ਅੰਦੋਲਨ ਬਣ ਚੁੱਕਿਆ ਆ। ਹਰ ਵਰਗ ਦਾ ਹਰ ਬੰਦਾ, ਚਾਹੇ ਉਹ ਕੋਈ ਕਿਸਾਨ ਆ, ਬਿਜ਼ਨਸਮੈਨ ਆ, ਕੋਈ ਵੀ ਆ, ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ, ਸੰਘਰਸ਼ ਕਰ ਰਿਹਾ ਆ। ਅੱਜ ਅਸੀਂ ਸਾਡੇ ਕੁਝ ਵੀਰ ਸਾਨੂੰ ਬੇੜੀਆਂ ਪਾ ਕੇ ਖੜ੍ਹੇ ਇੱਥੇ ਮਿਲੇ ਆ, ਇਹਨਾਂ ਦਾ ਆਪਾਂ ਕੁਝ ਵਿਚਾਰ ਲਵਾਂਗੇ ਵੀ ਇਹ ਕਿੱਥੋਂ ਆਏ ਨੇ, ਕੀ ਇਹਨਾਂ ਦਾ ਅੱਗੇ ਗੱਲਬਾਤ ਆਪਾਂ ਇਹਨਾਂ ਨਾਲ ਕਰਦੇ ਆ। ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ। ਕਿੱਥੋਂ ਜੀ ਆਪਾਂ?
ਇਹ ਵੀਰ ਜੀ ਤਾਂ ਨੇ ਜੀ, ਅਸੀਂ ਅਲੱਗ-ਅਲੱਗ ਥਾਵਾਂ ਤੋਂ ਆਪਾਂ ਸਾਰੇ ਇਕੱਠੇ ਹੋਏ ਆ ਇੱਥੇ, ਪਰ ਅੱਜ ਆਪਾਂ ਸਾਰੇ ਭਰਾ ਆ। ਅਸੀਂ ਇੱਕ ਜਿਹੜਾ ਸਾਡੇ ਕਿਸਾਨ ਆਗੂਆਂ ਨੇ ਸਾਨੂੰ ਹੁਕਮ ਕੀਤਾ ਕਿ 26 ਜਨਵਰੀ ਨੂੰ ਸਭ ਨੇ ਆਪਾਂ ਕਾਲੇ ਝੰਡੇ ਲੈ ਕੇ ਲਾਲ ਕਿਲੇ ਵੱਲ ਨੂੰ ਮਾਰਚ ਕਰਨਾ ਹੈ। ਜੇ ਆਪਾਂ ਜੰਜੀਰਾਂ ਇਹ ਤੁੜਾਉਣੀਆਂ ਨੇ ਤੇ ਸਾਰੇ ਜਿਵੇਂ ਆਪਾਂ ਪਹਿਲਾਂ ਇੱਕ ਹੋ ਕੇ ਚੱਲੇ ਆ, ਜਿਹੜੇ ਘਰਾਂ ਵਿੱਚ ਬੈਠੇ ਉਹ ਵੀ ਆਓ, ਵੱਧ ਤੋਂ ਵੱਧ ਇਕੱਠ ਕਰਕੇ ਕਾਲੇ ਝੰਡੇ ਲੈ ਕੇ ਅਸੀਂ ਲਾਲ ਕਿਲੇ ਵੱਲ ਨੂੰ ਮਾਰਚ ਕਰਾਂਗੇ, ਤਾਂ ਸਾਡੀਆਂ ਗਲ ਪਈਆਂ ਜੰਜੀਰਾਂ ਲੱਥਣੀਆਂ, ਨਹੀਂ ਤੇ ਇਸੇ ਤਰ੍ਹਾਂ ਮੋਦੀ ਦੀ ਮਾੜੀ ਸੋਚ ਔਰ ਮੋਦੀ ਦੀ ਜਮਾਤ ਸਾਨੂੰ ਇਸੇ ਤਰ੍ਹਾਂ ਗੁਲਾਮ ਰੱਖੇਗੀ।
ਵੀਰ ਜੀ, ਇਹ ਜੰਜੀਰਾਂ ਸਾਡੇ ਸਭ ਦੇ ਗਲ 'ਚ ਪਈਆਂ ਹੋਈਆਂ ਆ। ਪਤਾ ਨਹੀਂ ਕਿਉਂ ਸਾਡੀ ਆਤਮਾ ਮਰ ਚੁੱਕੀ ਆ। ਤੁਹਾਨੂੰ ਇਹ ਜੰਜੀਰਾਂ ਦਿਸ ਗਈਆਂ ਆ, ਤੁਸੀਂ ਸਾਹਮਣੇ ਲੈਣ ਦੀਆਂ। ਸਾਡੀ ਆਤਮਾ ਕਿਉਂ ਸਾਡੇ ਲੋਕਾਂ ਦੀ ਮਰੀ ਹੋਈ ਆ? ਇਹ ਜੰਜੀਰਾਂ ਅੰਦਰ ਸਾਡੇ ਸਭ ਦੇ ਪਈਆਂ। ਅਸੀਂ ਇਹਦੇ ਖਿਲਾਫ ਆਵਾਜ਼ ਉਠਾਉਣ ਦੀ ਹਿੰਮਤ ਨਹੀਂ ਕਰਦੇ, ਸੰਘਰਸ਼ ਦੀ ਕੋਈ ਆਵਾਜ਼ ਅਸੀਂ ਨਹੀਂ। ਅੱਜ ਇੱਕ ਜਨ ਅੰਦੋਲਨ ਜਿਹੜਾ ਬਣਿਆ ਆ, ਤੁਹਾਡੀਆਂ ਜੰਜੀਰਾਂ ਇਹ ਪਈਆਂ ਆ, ਕੀ ਕਹਿਣਾ ਚਾਹੋਗੇ ਜੀ ਇਸ ਅੰਦੋਲਨ ਨੂੰ?
ਇਹ ਜੀ ਅਸੀਂ ਆਜ਼ਾਦ ਹੋ ਕੇ ਵੀ ਆਜ਼ਾਦ ਨਹੀਂ ਹੈਗੇ। ਜੇ ਅਸੀਂ ਆਜ਼ਾਦ ਹੁੰਦੇ ਤਾਂ ਜੋ ਸਾਡੇ ਆ ਤੁਸੀਂ ਆ ਦ੍ਰਿਸ਼ ਵੇਖ ਹੀ ਰਹੇ ਹੋ, ਸਾਡੀਆਂ ਬੱਚੇ, ਸਾਡੀਆਂ ਬੇਟੀਆਂ, ਸਾਡੇ ਬਜ਼ੁਰਗ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਅੱਜ ਸੜਕਾਂ ਤੇ ਰੁਲ ਰਹੀਆਂ ਨੇ। ਇਸ ਕਰਕੇ ਜੇ ਅਸੀਂ ਆਜ਼ਾਦ ਹੁੰਦੇ ਤਾਂ ਮੋਦੀ ਸਰਕਾਰ ਨੇ ਇਹ ਕਾਲੇ ਕਾਨੂੰਨ ਵਾਪਸ ਲੈ ਲੈਂਦਾ, ਜੇ ਅਸੀਂ ਆਜ਼ਾਦ ਹੁੰਦੇ ਤਾਂ। ਇਸ ਕਰਕੇ ਇਹ ਮੋਦੀ ਸਰਕਾਰ ਆਪਣੇ ਪੂਰੇ ਅੜੀਅਲ ਰਵੱਈਏ ਨਾਲ ਅੜੀ ਹੋਈ ਹੈ। ਇਹ ਜਿੰਨਾ ਤਿੱਕਰ ਮੋਦੀ ਸਰਕਾਰ ਨੂੰ ਅਸੀਂ ਝੁਕਾ ਕੇ ਜਿਹੜੇ ਕਾਲੇ ਕਾਨੂੰਨ ਇਹਨਾਂ ਕਿਸਾਨਾਂ ਤੇ ਥੋਪੇ ਨੇ, ਉਹਨਾਂ ਨੂੰ ਵਾਪਸ ਕਰਾ ਕੇ ਫੇਰ ਹੀ ਸਾਹ ਲਾਂਗੇ। ਇਹ ਮਿਸਾਲ ਇਹ ਜੰਜੀਰਾਂ ਦਾ, ਜੰਜੀਰਾਂ ਅਸੀਂ ਸਾਰੇ ਕਿਸਾਨ, ਸਾਰੇ ਹੀ ਕਿਸਾਨ ਅੰਦਰੋਂ ਅੰਦਰੀ ਇਸ ਤਰ੍ਹਾਂ ਜੰਜੀਰਾਂ ਦੇ ਵਿੱਚ ਜਕੜੇ ਪਏ, ਜਿਵੇਂ ਇੱਕ ਕੈਦੀ ਨੂੰ ਜਕੜ ਕੇ ਰੱਖ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਸਾਰੇ ਹੀ ਕਿਸਾਨ ਮੇਰੇ ਵਾਂਗੂ ਮਹਿਸੂਸ ਕਰਦੇ ਨੇ। ਇਹ ਜੰਜੀਰਾਂ ਟੁੱਟਣਗੀਆਂ ਵੀ, ਤੋੜਾਂਗੇ ਵੀ, ਜਿੱਤ ਕੇ ਵੀ ਜਾਵਾਂਗੇ ਤੇ ਜਿੱਤ ਹਾਸਲ ਕਰਾਂਗੇ। ਉਹਨਾਂ ਤੀਕਰ ਅਸੀਂ ਇਸੇ ਤਰ੍ਹਾਂ ਹੀ ਜੂਝਦੇ ਰਹਾਂਗੇ ਜਿੰਨਾ ਤੀਕਰ ਸਾਡੀ ਜਿੱਤ ਪ੍ਰਾਪਤ ਨਹੀਂ ਹੁੰਦੀ।
ਅੰਦੋਲਨ ਦੇ ਵਿੱਚ ਵੀਰ ਜੀ ਸਾਡੇ ਨੌਜਵਾਨ ਸਾਥੀ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ, ਉਹਨਾਂ ਸਾਡੇ ਇਸ ਅੰਦੋਲਨ ਨੂੰ ਕਾਮਯਾਬ ਕੀਤਾ ਹੋਇਆ, ਕੋਈ ਸ਼ੱਕ ਨਹੀਂ। ਲੇਕਿਨ ਸਾਡੇ ਵੀਰ ਕੁਛ ਰਾਤ ਨੂੰ ਕੁਛ ਨਸ਼ੇ ਦਾ ਕੋਈ ਸੇਵਨ ਕਰਕੇ, ਕੁਛ ਟਰੈਕਟਰਾਂ ਤੇ ਗਾਣੇ ਲਾ ਕੇ, ਕਿਉਂਕਿ ਅਸੀਂ ਵੇਖਦੇ ਹਾਂ ਰੋਜ਼ ਦੀ ਸਾਨੂੰ ਐਵਰੇਜ ਇੱਕ ਬੰਦੇ ਦੀ ਪੈ ਰਹੀ, ਸਾਡੇ ਸਿੰਘ ਵੀਰ ਸ਼ਹੀਦ ਹੋ ਰਹੇ ਆ। ਲੇਕਿਨ ਫੇਰ ਵੀ ਨੌਜਵਾਨ ਵੀਰ ਕੁਛ ਕੁ ਜਿਹੜੇ ਆ ਕੁਝ ਗਲਤ ਹੋ ਜਾਂਦੇ ਆ ਕਿਤੇ, ਉਹਨਾਂ ਨੂੰ ਥੋੜ੍ਹਾ ਜਿਹਾ ਕੋਈ ਸੰਦੇਸ਼ ਦਿਓ ਤੁਸੀਂ, ਉਹਨਾਂ ਨੂੰ ਕੋਈ ਮੈਸੇਜ ਦਿਓ ਤੁਹਾਡਾ।
ਮੈਂ ਤਾਂ ਉਹਨਾਂ ਵੀਰਾਂ ਅੱਗੇ, ਨੌਜਵਾਨ ਵੀਰਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕਿਉਂਕਿ ਆਪਣੇ 70 ਤੋਂ ਵੀ ਅੰਕੜਾ ਮਤਲਬ ਪਾਰ ਹੋ ਗਿਆ, ਜਿਹੜੇ ਆਪਣੇ ਕਿਸਾਨ ਵੀਰ ਸ਼ਹੀਦ ਹੋ ਚੁੱਕੇ ਨੇ। ਭਾਈ, ਆਪਣੇ ਮਰਿਆਦਾ ਦੇ ਵਿੱਚ ਹੀ ਰਹਿ ਕੇ ਕੰਮ ਕਰੋ ਜਿਹੜਾ ਆਪਾਂ ਨੂੰ ਠੀਕ ਲੱਗੇ, ਕਿਉਂਕਿ ਆਪਣਾ ਜਿਹੜਾ ਆਪਾਂ ਇਹ ਮਤਲਬ ਆਪਾਂ ਨੂੰ ਕੋਈ ਇਹ ਵਿਆਹ ਵਾਲਾ ਕੰਮ ਨਹੀਂ ਹੈਗਾ। ਜਿਹੜੇ ਜੇ ਗਾਣੇ ਗੂਣੇ ਜੇ ਲਾਉਣੇ, ਉਹਨੂੰ ਆਪਦੇ ਦਾਇਰੇ ਦੇ ਵਿੱਚ ਹੀ ਰੱਖ ਕੇ ਉਹਨੂੰ ਚੱਲਿਆ ਜਾਵੇ। ਇਸ ਤਰ੍ਹਾਂ ਨਾ ਮਤਲਬ, ਕਿਉਂਕਿ ਜਿਹੜੇ ਕਿਸਾਨ ਭਰਾ ਆਪਣੇ ਸ਼ਹੀਦ ਹੋ ਰਹੇ ਨੇ, ਕਿਉਂਕਿ ਉਹਨਾਂ ਦੇ ਦਿਲਾਂ ਦੇ ਵਿੱਚ ਵੀ ਉਹ ਗੱਲ ਨਾ ਆਵੇ ਵੀ ਭਾਈ ਇਹ ਮਤਲਬ ਕਿਸਾਨ ਜਥੇਬੰਦੀਆਂ ਸਾਡੀਆਂ 32 ਜਿਵੇਂ ਕਹਿੰਦੀਆਂ ਨੇ, ਉਹਨਾਂ ਦੇ ਅਨੁਸਾਰ ਹੀ ਚੱਲਿਆ ਜਾਵੇ, ਉਹਨਾਂ ਤੋਂ ਬਾਹਰ ਨਾ ਚੱਲਿਆ ਜਾਵੇ। ਜਿਵੇਂ ਉਹ ਹੁਕਮ ਕਰਦੀਆਂ ਨੇ ਉਸੇ ਹਿਸਾਬ ਨਾਲ ਚੱਲਿਆ ਜਾਵੇ, ਤਾਂ ਕਿ ਸਾਡਾ ਇਹ ਅੰਦੋਲਨ ਸ਼ਾਂਤੀਮਈ ਤਰੀਕੇ ਨਾਲ ਚੱਲਦਾ ਰਹੇ।
ਇੱਕ ਭਾਜੀ, ਜਿਹੜਾ ਇਹ ਹੁਕਮ ਆਇਆ ਸਾਨੂੰ 26 ਜਨਵਰੀ ਦਾ, ਇਹ ਇਸ ਕਰਕੇ ਆ ਵੀ 9-10 ਮੀਟਿੰਗਾਂ ਹੋ ਗਈਆਂ। ਪਹਿਲਾਂ ਤਾਂ ਸਾਡੇ ਆਗੂਆਂ ਨੂੰ ਕਹਿੰਦੇ ਜੀ ਸਾਨੂੰ ਕੋਈ ਆਗੂ ਨਹੀਂ ਮਿਲਦਾ ਗੱਲ ਕਰਨ ਨੂੰ। ਵੇਖੋ, ਸਾਡੇ ਆਗੂਆਂ ਤੋਂ ਬਿਨਾਂ ਹੀ ਗੱਲ ਕਰੀ ਗਏ, ਇਹ ਕੰਧਾਂ ਨਾਲ ਗੱਲ ਕਰਦੇ ਸਨ। ਅੱਜ ਸਾਡੇ ਆਗੂਆਂ ਨੇ ਵੀ ਇੱਕ ਐਸਾ ਬਿਆਨ ਦਿੱਤਾ ਕਿ ਹੱਡਾ ਰੋੜੀ ਦੇ ਕੁੱਤੇ ਦੇ ਮੂੰਹ ਦੇ ਵਿੱਚੋਂ ਹੱਡੀ ਕੱਢਣੀ ਆ। ਵੀਰੋ, ਇਹ ਗੁੱਸੇ ਦੇ ਵਿੱਚ ਆ ਕੇ ਜਦੋਂ ਸ਼ਾਂਤਮਈ ਚੱਲ ਰਿਹਾ, ਜਦੋਂ ਸਾਨੂੰ ਕੋਈ ਨਿਆਂ ਨਹੀਂ ਦਿੰਦੇ, ਅਕਸਰ ਤਾਂ ਇਹਦੇ ਰਿਜ਼ਲਟ ਮੋਦੀ ਸਰਕਾਰ ਨੂੰ, ਮੋਦੀ ਨੂੰ ਵੀ ਪਤਾ ਵੀ ਆਉਣ ਵਾਲੇ ਟਾਈਮ 'ਚ ਗਲਤ ਨਿਕਲਣੇ ਆ, ਪਰ ਇਹ ਦੇਸ਼ ਨੂੰ ਉਜਾੜਨਾ ਚਾਹੁੰਦੇ ਆ। ਜਿਹੜਾ ਅਸੀਂ ਸਾਰਿਆਂ ਨੇ ਇਕੱਠਿਆਂ ਹੋ ਕੇ ਇੱਕ ਫੁਲਵਾੜੀ ਬਣਾਈ ਸੀ, ਉਹ ਇਹਨਾਂ ਨੂੰ ਚੰਗੀ ਨਹੀਂ ਲੱਗਦੀ। ਅਸੀਂ ਬੇਨਤੀ ਕਰਦੇ ਹਾਂ ਕਿ ਇਹ ਕਾਲੇ ਕਾਨੂੰਨ ਵਾਪਸ ਕਰ ਦਿਓ। ਸਾਡੇ ਲੀਡਰ ਜਾਂਦੇ ਆ, ਉਹਨਾਂ ਨਾਲ 10 ਮੀਟਿੰਗਾਂ ਕਰ ਲਈਆਂ, ਉਹਨਾਂ ਨੂੰ ਐਸਾ ਇੱਕ ਲੋਲੀਪੌਪ ਦੇਣਾ ਚਾਹੁੰਦੇ, ਪਰ ਉਹ ਯੋਧੇ ਨੇ, ਉਹ ਨਹੀਂ ਇਹਨਾਂ ਦੇ ਮਤਲਬ ਇਹੋ ਜਿਹੇ ਕਿਸੇ ਕੱਚੀ ਗੱਲ 'ਚ ਆਉਂਦੇ। ਅਸੀਂ ਬੇਨਤੀ ਕਰਦੇ ਆ ਵੀ 26 ਜਨਵਰੀ ਨੂੰ ਤਕੜੇ ਹੋ ਕੇ ਆ ਜਾਓ, ਇਹਨਾਂ ਨੂੰ ਸੁਨੇਹਾ ਦੇ ਦਈਏ ਵੀ ਸਾਡੇ ਆਗੂਆਂ ਦੇ ਅਸੀਂ ਪਿੱਛੇ ਆ ਡਟ ਕੇ। ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ।